ਤਾਂ ਪੰਜਾਬ ਦੀਆਂ ਔਰਤਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ। ਚੋਣਾਂ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਬਹੁਤ ਵੱਡਾ ਐਲਾਨ ਕੀਤਾ ਹੈ ਤੇ ਔਰਤਾਂ ਨੂੰ ਛੇਤੀ ਹੀ ਜਿਹੜਾ 1000 ਰੁਪਇਆ ਦਿੱਤਾ ਜਾਏਗਾ। ਜੀ ਹਾਂ, ਮੁੱਖ ਮੰਤਰੀ ਮਾਨ ਨੇ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਔਰਤਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਹਰ ਮਹੀਨੇ ਔਰਤਾਂ ਨੂੰ ਜਿਹੜਾ ਹੈਗਾ 1000 ਰੁਪਇਆ ਦਿੱਤਾ ਜਾਏਗਾ ਤੇ ਤਕਰੀਬਨ 2 ਸਾਲ ਹੋ ਚੁੱਕੇ ਹੈ ਤੇ ਹੁਣ ਮੁੱਖ ਮੰਤਰੀ ਮਾਨ ਨੇ ਵੱਡਾ ਐਲਾਨ ਕੀਤਾ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਜਲਦ ਹੀ ਔਰਤਾਂ ਦੇ ਖਾਤੇ ਦੇ ਵਿੱਚ 1-1 ਹਜ਼ਾਰ ਰੁਪਏ ਆਉਣਗੇ, ਕਿਉਂਕਿ ਉਹਨਾਂ ਨੇ ਸਰਕਾਰੀ ਖਜ਼ਾਨੇ ਦੇ ਵਿੱਚ ਔਰਤਾਂ ਵਾਸਤੇ 5200 ਕਰੋੜ ਰੁਪਏ ਦੀ ਸੇਵਿੰਗ ਕੀਤੀ ਹੈ। ਤਾਂ ਔਰਤਾਂ ਵਾਸਤੇ ਬਹੁਤ ਹੀ ਵੱਡੀ ਤੇ ਇੱਕ ਚੰਗੀ ਤੇ ਖੁਸ਼ਖਬਰੀ ਵਾਲੀ ਖਬਰ ਹੈ। ਮੁੱਖ ਮੰਤਰੀ ਮਾਨ ਨੇ ਜਿਹੜਾ ਹੈਗਾ ਵੱਡਾ ਐਲਾਨ ਕੀਤਾ। ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਜੋ ਨੇ ਭਗਵੰਤ ਮਾਨ ਨੇ ਸੋਮਵਾਰ ਨੂੰ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਦੇ ਵੱਲੋਂ ਜੋ ਹੈ ਟਿੱਬਾ ਰੋਡ ਸ਼ੋਅ ਵਿਖੇ ਲੋਕ ਸਭਾ ਹਲਕਾ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਕੀਤੇ ਰੋਡ ਸ਼ੋਅ ਦੇ ਦੌਰਾਨ ਐਲਾਨ ਕੀਤਾ ਕਿ ਸੂਬੇ ਦੀਆਂ ਔਰਤਾਂ ਨੂੰ ਪ੍ਰਤੀ ਮਹੀਨਾ 1000 ਰੁਪਏ ਜਿਹੜੇ ਨੇ ਜਲਦ ਹੀ ਮਿਲਣੇ ਸ਼ੁਰੂ ਹੋ ਜਾਣਗੇ। ਇਸ ਦੇ ਨਾਲ ਹੀ ਸਰਕਾਰ ਨੇ ਬਜਟ ਦੇ ਵਿੱਚੋਂ ਕਰੀਬ 5200 ਕਰੋੜ ਰੁਪਏ ਦੀ ਬਚਤ ਕਰ ਲਈ ਹੈ, ਜਿਸ ਕਾਰਨ ਔਰਤਾਂ ਨੂੰ ਦਿੱਤੀ ਜਾਣ ਵਾਲੀ ਪਹਿਲੀ ਗਰੰਟੀ ਹੁਣ ਆਉਣ ਵਾਲੇ 5 ਤੋਂ 7 ਮਹੀਨਿਆਂ ਦੇ ਵਿੱਚ ਪੂਰੀ ਹੋ ਜਾਏਗੀ। ਮਾਨ ਨੇ ਕਿਹਾ ਕਿ ਇੱਕ ਵਾਰ ਸ਼ੁਰੂ ਹੋਣ ਵਾਲੀ ਇਹ ਸਕੀਮ ਕਦੇ ਵੀ ਬੰਦ ਨਹੀਂ ਹੋਏਗੀ। ਉਹਨਾਂ ਲੁਧਿਆਣਾ ਨੂੰ ਪੰਜਾਬ ਦਾ ਦਿਲ ਦੱਸਦਿਆਂ ਕਿਹਾ ਕਿ ਪੰਜਾਬ ਦੀ ਸਿਹਤ ਦੇ ਲਈ ਲੁਧਿਆਣਾ ਦੇ ਦਿਲ ਨੂੰ ਤੰਦਰੁਸਤ ਰੱਖਣਾ ਬਹੁਤ ਜ਼ਰੂਰੀ ਹੈ ਤੇ ਆਮ ਆਦਮੀ ਪਾਰਟੀ ਇਸੇ ਹੀ ਦਿਸ਼ਾ ਦੇ ਵਿੱਚ ਕੰਮ ਕਰ ਰਹੀ ਹੈ। ਅੱਗੇ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਪੰਜਾਬ ਦੇ ਮੈਨਚੈਸਟਰ ਦੇ ਵਜੋਂ ਜਾਣੇ ਜਾਂਦੇ ਲੁਧਿਆਣਾ ਨੂੰ ਵਪਾਰ ਪੱਖ ਦੇ ਵਿੱਚ ਇੰਨਾ ਮਜ਼ਬੂਤ ਬਣਾਇਆ ਜਾਵੇਗਾ ਕਿ ਦੂਜੇ ਰਾਜਾਂ ਤੋਂ ਆਉਣ ਵਾਲੇ ਕਾਰੋਬਾਰੀ ਅਤੇ ਦੋਸਤਾਂ ਨੂੰ ਇੱਥੇ ਆ ਕੇ ਕਾਰੋਬਾਰ ਕਰਨ ਵਾਸਤੇ ਉਤਸ਼ਾਹਿਤ ਕਰਨਗੇ। ਬੀਤੇ ਕੱਲ ਟਿੱਬਾ ਰੋਡ ਤੇ ਲੋਕਾਂ ਦਾ ਭਾਰੀ ਇਕੱਠ ਵੀ ਦੇਖਣ ਨੂੰ ਮਿਲਿਆ ਤੇ ਜਿੱਥੇ ਮੁੱਖ ਮੰਤਰੀ ਮਾਨ ਦੇ ਵੱਲੋਂ ਜਿਹੜਾ ਕਿ ਲੋਕਾਂ ਨੂੰ ਸੰਬੋਧਨ ਕਰਦਿਆਂ ਮਾਨ ਸਰਕਾਰ ਨੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ ਛੁੱਟੀਆਂ ਦਾ ਵੀ ਜ਼ਿਕਰ ਕੀਤਾ ਤੇ ਨਾਲ ਹੀ ਕਿਹਾ ਕਿ ਮਾਪਿਆਂ ਨੂੰ ਕਿਹਾ ਕਿ ਉਹ ਬੱਚਿਆਂ ਨੂੰ ਦੱਸਣ ਕਿ ਉਹ ਬਾਹਰ ਖੇਡ ਕੇ ਜ਼ਿਆਦਾ ਗਰਮ ਨਾ ਹੋਣ, ਸਗੋਂ ਘਰ ਬੈਠ ਕੇ ਪੜ੍ਹਾਈ ਵੀ ਕਰਨ। ਉਹਨਾਂ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟਾਂ ਪਾਉਣ ਦੀ ਵੀ ਅਪੀਲ ਕਰਦਿਆਂ ਕਿਹਾ ਕਿ ਉਹ ਪੋਲਿੰਗ ਬੂਥ ਤੇ ਜਾ ਕੇ ਮਸ਼ੀਨ ਤੇ ਲੱਗੇ ਝਾੜੂ ਦੇ ਨਿਸ਼ਾਨ ਨੂੰ ਹੀ ਦਬਾਉਣ। ਜੇਕਰ ਕਿਸੇ ਹੋਰ ਬਟਨ ਨੂੰ ਵੇਖਿਆ ਤਾਂ ਸੰਭਵ ਹੈ ਕਿ ਤੁਹਾਡੇ ਚਿੱਟਾ ਮੋਤੀਆ ਜਿਹੜਾ ਹੈਗਾ ਉਤਰ ਆਵੇ। ਮਾਨ ਨੇ ਕਿਹਾ ਕਿ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਤੇ ਰਿਪੀਟ, ਉਹਨਾਂ ਅੱਗੇ ਕਿਹਾ ਕਿ ਜੇਕਰ ਕਿਸੇ ਹੋਰ ਬਟਨ ਨੂੰ ਵੇਖਿਆ ਤਾਂ ਤੁਹਾਡਾ ਜਿਹੜਾ ਹੈਗਾ ਮੋਤੀਆ ਉਤਰ ਆਵੇਗਾ, ਇਹ ਸੰਭਵ ਹੋ ਸਕਦਾ ਹੈ। ਮਾਨ ਨੇ ਅੱਗੇ ਭਾਜਪਾ ਉਮੀਦਵਾਰ ਬਿੱਟੂ ਤੇ ਚੁਟਕੀ ਲੈਂਦਿਆਂ ਕਿਹਾ ਕਿ ਬਿੱਟੂ ਅਜੇ ਵੀ ਪੂਰੀ ਤਰ੍ਹਾਂ ਭਾਜਪਾ ਨੂੰ ਆਪਣੇ ਅੰਦਰ ਡਾਊਨਲੋਡ ਨਹੀਂ ਕਰ ਸਕੇ। ਇਹੀ ਕਾਰਨ ਹੈ ਕਿ ਉਹ ਅੱਜ ਵੀ ਆਪਣੇ ਆਪ ਨੂੰ ਕਾਂਗਰਸੀ ਜਿਹੜਾ ਹੈਗਾ ਕਹਿ ਦਿੰਦਾ। ਤਾਂ ਔਰਤਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਔਰਤਾਂ ਨੂੰ ਪ੍ਰਤੀ ਮਹੀਨਾ 1000 ਰੁਪਏ ਦਿੱਤਾ ਜਾਏਗਾ ਤੇ ਹੁਣ ਮੁੱਖ ਮੰਤਰੀ ਮਾਨ ਨੇ ਵੱਡਾ ਐਲਾਨ ਕੀਤਾ ਕਿ ਜਲਦ ਹੀ ਜਿਹੜਾ ਹੈਗਾ ਔਰਤਾਂ ਦੇ ਖਾਤਿਆਂ ਦੇ ਵਿੱਚ 1-1 ਹਜ਼ਾਰ ਰੁਪਇਆ ਪਹੁੰਚ ਜਾਏਗਾ।
ਅਕਤੂਬਰ ਤੱਕ ਮੇਰੇ ਕੋਲੇ ਹਿਸਾਬ ਕਿਤਾਬ ਲਾ ਕੇ 7000 ਕਰੋੜ ਦੀ ਬਚਤ ਹੋਊਗੀ, ਜਿਹੜਾ ਬਚਤ ਹੋਊਗੀ ਬਜਟ 'ਚ। ਬਸ ਉਹ ਤੋਂ ਬਾਅਦ ਮੇਰਾ ਪਹਿਲੀ ਗਾਰੰਟੀ ਜਿਹੜੀ ਰਹੇਗੀ, ਹਾਲਾਂਕਿ 5 ਸਾਲ 'ਚ ਪੂਰੀ ਕਰਨੀ ਸੀ, 7000 ਕਰੋੜ ਦੀ ਗਾਰੰਟੀ ਨਹੀਂ ਹੈਗੀ, ਉਹ 5200 5500 ਕਰੋੜ ਦੀ ਹੈ, ਪਰ 7000 ਕਰੋੜ ਰੁਪਈਆ ਬਚਾ ਕੇ। ਵਧੀਆ ਲਾਣੇਦਾਰ ਉਹੀ ਹੁੰਦਾ ਜਿਹੜਾ ਘਰ ਦੇ ਖਰਚਿਆਂ ਚੋਂ ਖਰਚੇ ਘਟਾ ਕੇ ਘਰ ਦਾ ਪ੍ਰੋਫਿਟ ਵਧਾ ਕੇ ਘਰ ਨੂੰ ਉੱਚਾ ਲੈ ਕੇ ਜਾਵੇ। 7000 ਕਰੋੜ ਦੀ ਬਜਟ ਹੋਊਗੀ, ਉਹ ਚੋਂ 5200 ਤੋਂ 5500 ਕਰੋੜ ਦੀ ਸਭ ਤੋਂ ਪਹਿਲਾਂ ਜਿਹੜੀ ਕਿਸ਼ਤ ਹੈ ਉਹ ਵਰਤਣ ਵਾਸਤੇ ਲੋਕਾਂ ਤੇ ਆ ਸਾਡੀਆਂ ਮਾਵਾਂ ਭੈਣਾਂ ਦਾ ਸਤਿਕਾਰ ਸਨਮਾਨ ਜਿਹੜਾ 1000 ਰੁਪਈਆ ਬੋਲਿਆ ਹੋਇਆ ਉਹ ਕਰਾਂਗੇ। ਕਰਨ ਨੂੰ ਮੈਂ ਜੇ ਮੈਂ ਕਰਨਾ ਹੁੰਦਾ, ਮੈਂ ਵੈਸੇ ਹੀ ਨਕਲੀ ਕਰਨਾ ਹੁੰਦਾ, ਮੈਂ 2 ਮਹੀਨੇ ਪਹਿਲਾਂ ਕਰ ਦਿੰਦਾ ਵੀ ਚਲੋ 4 ਕੁ ਮਹੀਨੇ ਆਪਾਂ ਪੈਸੇ ਦੇ ਦਿੰਨੇ ਆ, ਵੋਟਾਂ ਲੰਘ ਜਾਣਗੀਆਂ, ਫਿਰ ਆਪਾਂ ਸਕੀਮ ਬੰਦ ਕਰ ਦਾਂਗੇ। ਨਾ, ਮੈਂ ਤੁਹਾਨੂੰ ਪਹਿਲਾਂ ਦੱਸੀ ਜਾਂਦਾ, ਜਿੱਦੇ ਸਕੀਮ ਸ਼ੁਰੂ ਹੋ ਗਈ ਸਾਰੀ ਜ਼ਿੰਦਗੀ ਫਿਰ ਬੰਦ ਨਹੀਂ ਹੋਣੀ, ਬੰਦ ਨਹੀਂ ਹੋਣੀ, ਉਹ ਚੱਲੂਗੀ। ਜਿਵੇਂ ਬਿਜਲੀ ਦਾ ਬਿੱਲ ਹੈ, ਜ਼ੀਰੋ ਇੱਕ ਵਾਰੀ ਆ ਗਿਆ, ਮੁੜ ਕੇ ਤਾਂ ਨਹੀਂ ਨਾ ਕੋਈ ਪ੍ਰੋਬਲਮ ਆਈ, ਹਰ ਬਿੱਲ ਜ਼ੀਰੋ ਆਇਆ ਕਰੂਗਾ। ਇਸੇ ਤਰ੍ਹਾਂ ਹਰ ਮਹੀਨੇ ਤੁਹਾਨੂੰ ਸ਼ਗਨ ਦੇ ਪੈਸੇ ਪਹੁੰਚਿਆ ਕਰਨਗੇ ਭੈਣਾਂ ਨੂੰ, ਮਾਵਾਂ ਨੂੰ। ਥੋੜਾ ਟਾਈਮ ਲੱਗ ਜੂਗਾ, 5-7 ਮਹੀਨੇ ਲੱਗ ਜਾਣਗੇ, ਪਰ ਪੱਕੇ ਪੈਰੀ ਕਰੂੰਗਾ ਮੈਂ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਅਰਵਿੰਦ ਕੇਜਰੀਵਾਲ ਜੀ।